ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਜਰਨੈਲ ਸਿੰਘ ਨਿੱਕੂਵਾਲ ਅੱਜ ਤੁਹਾਨੂੰ ਇੱਕ ਅਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਿਹਾ ਜਿਹੜੇ ਪਹਿਲੇ ਸਮਿਆਂ ਵਿੱਚ ਸਿਆਸੀ ਖੇਤਰ ਵਿੱਚ ਜਿਨ੍ਹਾਂ ਨੂੰ ਆਮ ਲੋਕ ਜਾਣਦੇ ਸੀ, ਇਲਾਕਾ ਵਾਸੀ ਜਾਣਦੇ ਸੀ, ਪਰੰਤੂ ਕੁਝ ਸਮਿਆਂ ਤੋਂ ਉਹਨਾਂ ਨੇ ਸਮਾਜਿਕ ਖੇਤਰ ਨੂੰ ਪ੍ਰਮੁੱਖਤਾ ਦਿੱਤੀ, ਸਮਾਜ ਦੀ ਬਿਹਤਰੀ ਲਈ ਕੰਮ ਕੀਤਾ ਔਰ ਸਮਾਜਿਕ ਖੇਤਰ ਵਿੱਚ ਬਹੁਤ ਜ਼ਿਆਦਾ ਸਰਗਰਮ ਨੇ। ਉਹਨਾਂ ਨੇ ਇਲਾਕੇ ਦੇ ਮੋਹਤਬਾਰ ਲੋਕਾਂ ਨੂੰ ਮਿਲ ਕੇ ਇੱਕ ਸੰਸਥਾ ਬਣਾਈ, ਮਾਤਾ ਗੁਜਰੀ ਵੈਲਫੇਅਰ ਸੁਸਾਇਟੀ, ਔਰ ਉਹ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਹੈ, ਉਹ ਹਨ ਸਾਡੇ ਜਥੇਦਾਰ ਸੁਰਿੰਦਰ ਸਿੰਘ ਜੀ ਮਟੌਰ। ਮਟੌਰ ਸਾਹਿਬ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਜੀ। ਪਹਿਲਾਂ ਤਾਂ ਸਾਨੂੰ ਦੱਸੋ ਵੀ ਤੁਸੀਂ ਅਹ, ਕਦੋਂ ਇਹ ਜਿਹੜੀ ਸੰਸਥਾ ਦਾ ਗਠਨ ਕੀਤਾ, ਉਸ ਤੋਂ ਪਹਿਲਾਂ ਇਹ ਤੁਹਾਡੀ ਕਿਉਂ ਕਿਵੇਂ ਵਿਚਾਰ ਆਇਆ ਮਨ ਦੇ ਵਿੱਚ ਵੀ ਜਿਹੜਾ ਸਮਾਜਿਕ ਖੇਤਰ ਵਿੱਚ ਮੈਂ ਸਰਗਰਮ ਹੋਵਾਂ?
ਧੰਨਵਾਦ ਸਾਰੀ ਸੰਗਤ ਦਾ, ਤੁਹਾਡਾ ਸਾਰਿਆਂ ਦਾ। ਪਰ ਜੋ ਇਹ ਤੁਸੀਂ ਸਵਾਲ ਕੀਤਾ, ਇਹ ਸਵਾਲ ਸਿਆਸੀ ਖੇਤਰ ਵਿੱਚੋਂ ਹੀ ਨਿਕਲਿਆ। ਜਦੋਂ ਅਸੀਂ ਸਿਆਸੀ ਖੇਤਰ ਵਿੱਚ ਸਰਗਰਮ ਸੀ, ਉਦੋਂ ਲੋਕਾਂ ਦੀ ਭਲਾਈ ਕਰਨ ਲਈ ਅਸੀਂ ਕਾਫੀ ਕੋਸ਼ਿਸ਼ ਕੀਤੀ, ਜਿੱਥੇ ਜਿੱਥੇ ਵੀ ਹੋ ਸਕੀ ਕੀਤੀ ਹੈ। ਉੱਥੋਂ ਇੱਕ ਸਾਨੂੰ ਚਾਟ ਲੱਗੀ ਕਿ ਅਸੀਂ ਭਲਾਈ ਦੇ ਕੰਮ ਸਿਆਸੀ ਕੰਮਾਂ ਨਾਲੋਂ ਵੱਧ ਕਰੀਏ ਤਾਂ ਸਾਡੀ ਮਨ ਦੀ ਜਿਹੜੀ ਸ਼ਾਂਤੀ ਵੀ ਹੁੰਦੀ ਹੈ ਤੇ ਸਮਾਜ ਦੀ ਭਲਾਈ ਵੀ ਠੀਕ ਹੁੰਦੀ ਹੈ। ਸਿਆਸੀ ਖੇਤਰ ਦੇ ਵਿੱਚ ਹੌਲੀ ਹੌਲੀ ਸਾਈਡ ਤੇ ਆਉਣ ਦੇ ਨਾਲ ਨਾਲ ਇੱਕ ਮੈਂ ਆਪਣੇ ਮਨ ਦੇ ਨਾਲ ਸੋਚਿਆ ਕਿ ਜਿਹੜੀ ਅਸੀਂ ਸਿਆਸੀ ਖੇਤਰ ਦੇ ਵਿੱਚ ਲੋਕਾਂ ਦੇ ਕੋਈ ਕੰਮ ਕੀਤੇ ਹੈ ਜਾਂ ਲੋਕਾਂ ਦੇ ਕੋਈ ਲੋਕਾਂ ਨੂੰ ਬੈਨੀਫਿਟ ਮਿਲਿਆ ਹੈ, ਅਸੀਂ ਉਹਨਾਂ ਲੋਕਾਂ ਨੂੰ ਨਾਲ ਲੈ ਕੇ ਸਮਾਜ ਦੀ ਭਲਾਈ ਲਈ ਉਹਨਾਂ ਨੂੰ ਵਰਤਿਆ ਜਾਵੇ ਤਾਂ ਜੋ ਸਾਨੂੰ ਵੀ ਸੌਖਾ ਹੋਵੇ ਤੇ ਉਹਨਾਂ ਦੀ ਵੀ ਭਲਾਈ ਹੋਵੇ ਤੇ ਜਿਨ੍ਹਾਂ ਦੀ ਭਲਾਈ ਕਰਨੀ ਹੈ, ਕੰਮ ਕਰਨਾ, ਉਹਨਾਂ ਦੀ ਵੀ ਉਹਨਾਂ ਦਾ ਵੀ ਭਲਾ ਹੋਵੇ। ਇਸ ਇੱਥੋਂ ਇੱਕ ਗੱਲ ਸ਼ੁਰੂ ਹੋਈ ਹੈ। ਉਹ ਇੱਕ ਗੱਲ ਇੱਕ ਕਹਾਣੀ ਹੈ ਕਿ ਅਸੀਂ ਇੱਕ ਵਾਰ ਇਲੈਕਸ਼ਨ ਦੇ ਵਿੱਚ ਕਿਤੇ ਜਾ ਰਹੇ ਸੀ, ਉੱਥੇ ਇੱਕ ਸਾਨੂੰ ਬੀਬੀਆਂ ਮਿਲੀਆਂ। ਉਹਨੇ ਕਿਹਾ, ਜਾਓ, ਇਹ ਵੋਟਾਂ ਵੋਟਾਂ ਵਾਲੇ ਆਉਂਦੇ ਜਾਂਦੇ ਰਹਿੰਦੇ, ਤੁਸੀਂ ਐਵੇਂ ਹੀ ਨੱਠੇ ਭੱਜੇ ਫਿਰਦੇ ਆ, ਸਾਡੇ ਮਕਾਨ ਨਹੀਂ ਢਹਿ ਗਏ, ਕਿਸੇ ਨੇ ਨਹੀਂ ਬਣਾਏ ਅੱਜ ਤੱਕ। ਪਰ ਉਸ ਤੋਂ ਥੋੜ੍ਹੇ ਚਿਰ ਬਾਅਦ ਵਾਜਪਾਈ ਸਾਹਿਬ ਦੀ ਸਰਕਾਰ ਦੇ ਵਿੱਚ ਇੱਕ ਸਾਨੂੰ ਇੱਕ ਤੋਹਫਾ ਮਿਲਿਆ ਸਰਕਾਰਾਂ ਨੂੰ, ਹਰ ਸਟੇਟ ਨੂੰ, ਕਿ ਆਪਣੇ ਆਪਣੇ ਵਿਧਾਨ ਸਭਾ ਦੇ ਹਲਕਿਆਂ ਦੇ ਸੌ ਸੌ ਘਰ ਨਵੇਂ ਬਣਾਓ। ਅਸੀਂ ਉਹਨਾਂ ਬੀਬੀਆਂ ਨੂੰ ਜਾ ਕੇ ਪਹਾੜਪੁਰ ਸੰਬਲਾ ਜਾ ਕੇ ਲੱਭਿਆ, ਪਰ ਉਹ ਸਾਨੂੰ ਬੀਬੀਆਂ ਤਾਂ ਮਿਲ ਨਹੀਂ ਸਕੀਆਂ। ਅਸੀਂ ਉਹ ਘਰ ਲੱਭੇ ਜਿਹੜੇ ਜਿਹੜੇ ਘਰਾਂ ਦੇ ਢਹਿ ਹੋਏ ਸੀ ਜਾਂ ਜਾਂ ਇਹਨਾਂ ਘਰਾਂ ਨੂੰ ਅੱਗ ਲੱਗ ਗਈ ਸੀ, ਨਹੀਂ ਕਿਸੇ ਨੇ ਸੋਚਿਆ ਬਣਾਇਆ, ਉਹ ਅਸੀਂ ਉੱਥੇ ਫਿਰ ਘਰ ਬਣਾਏ। ਸਾਨੂੰ ਬਹੁਤ ਸਕੂਨ ਮਿਲਿਆ ਉਸ ਗੱਲ ਦਾ। ਉੱਥੋਂ ਇਸ ਜਿਹੜੀ ਸਾਰੀ ਕਹਾਣੀ ਸ਼ੁਰੂ ਹੁੰਦੀ ਹੈ ਤੇ ਉਸ ਤੋਂ ਬਾਅਦ ਅਸੀਂ ਛੋਟੇ ਮੋਟੇ ਕੰਮ ਕਰਨੇ ਸ਼ੁਰੂ ਕੀਤੇ ਆ, ਲੋਕ ਭਲਾਈ ਦੇ ਕੰਮ, ਕਿਤੇ ਸੜਕ ਟੁੱਟੀ ਆ ਮਿੱਟੀ ਪਾਤੀ, ਕਿਤੇ ਕਿਸੇ ਕਿਸੇ ਦਾ ਵਿਆਹ ਹੋਇਆ ਉਹਦੇ ਵਿਆਹ ਦੇ ਵਿੱਚ ਅਸੀਂ ਕੋਈ ਮਦਦ ਕਰ ਦਿੱਤੀ। ਹੌਲੀ ਹੌਲੀ ਅਸੀਂ ਆਪ ਕਰਦੇ ਕਰਦੇ ਫਿਰ ਅਸੀਂ ਇੱਕ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਰਜਿਸਟਰਡ ਕਰਾਈ, ਜਿਹਦੇ ਪਲੇਟਫਾਰਮ ਤੇ ਅਸੀਂ ਕੰਮ ਕਰਨਾ ਸ਼ੁਰੂ ਕੀਤਾ। ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਜਿਹੜੀ ਭਾਵੇਂ ਅਸੀਂ ਇੱਕ ਨਾਂ ਵਿਚਾਰ ਕੇ ਰੱਖਿਆ ਗਿਆ ਮੈਂਬਰਾਂ ਵੱਲੋਂ, ਪਰ ਅਸੀਂ ਉਹਨੂੰ ਰਜਿਸਟਰਡ ਕਰਾਇਆ, ਪੈਨ ਕਾਰਡ ਸਾਡਾ ਬਣਿਆ ਸੋਸਾਇਟੀ ਦਾ ਤੇ ਸੋਸਾਇਟੀ ਦਾ ਖਾਤਾ ਖੁਲਾਇਆ। ਸਾਰੇ ਕਾਰਜ ਪੂਰੇ ਕਰਨ ਦੇ ਨਾਲ ਅਸੀਂ ਫਿਰ ਅਗਲੇ ਕਾਰਜ ਸ਼ੁਰੂ ਕੀਤੇ, ਜਿਨ੍ਹਾਂ ਦੇ ਕਾਰਜਾਂ ਦੇ ਵਿੱਚ ਸਭ ਤੋਂ ਪਹਿਲਾ ਕਾਰਜ ਸੀ ਸਾਡਾ ਕਿ ਪੀਜੀਆਈ ਨੂੰ ਬੱਸ ਲਾਈਏ। ਵੱਡਾ ਕਾਰਜ ਸੀ, ਬਹੁਤ ਵੱਡੀ ਫਾਈਨੈਂਸ਼ਲੀ ਲੋੜ ਸੀ ਇਸ ਗੱਲ ਦੀ। ਫਿਰ ਅਸੀਂ ਉਸ ਸੁਸਾਇਟੀ ਦੇ ਖਾਤੇ ਖੁਲਾ ਕੇ ਅਸੀਂ ਉਹਨਾਂ ਲੋਕਾਂ ਕੋਲ ਗਏ ਜਿਨ੍ਹਾਂ ਲੋਕਾਂ ਨੂੰ ਅਸੀਂ ਸਿਆਸੀ ਤੌਰ ਤੇ ਵੀ ਕਈ ਫਾਇਦੇ ਦਿੱਤੇ ਜਾਂ ਸਿਆਸੀ ਤੌਰ ਤੇ ਕਈ ਕੰਮ ਕੀਤੇ, ਉਹਨਾਂ ਲੋਕਾਂ ਨੂੰ ਵੀ ਅਸੀਂ ਇੱਧਰ ਜੋੜਿਆ ਕਿ ਆਓ ਭਾਈ ਹੁਣ ਅਸੀਂ ਭਲਾਈ ਦੇ ਕੰਮ ਸ਼ੁਰੂ ਕਰੀਏ। ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਵੱਲੋਂ ਪੀਜੀਆਈ ਨੂੰ ਬੱਸ ਲਾਈ ਗਈ।
ਇਹ ਕਿੱਥੋਂ ਸ਼ੁਰੂ ਹੁੰਦੀ ਹੈ ਜੀ, ਕਿੱਥੋਂ ਮਤਲਬ ਕਿਆ ਕੀ ਸਮਾਂ ਹੈ, ਕਿੰਨਾ ਕੀ ਦਾ ਖਰਚਾ ਹੈ, ਕਿੱਥੋਂ ਤੁਹਾਡੀ ਫੰਡਿੰਗ ਹੁੰਦੀ ਹੈ ਜੀ?
ਉਹ ਜੋ ਪੀਜੀਆਈ ਦੀ ਬੱਸ ਹੈ ਜੀ, ਉਹ ਅਸੀਂ ਸਭ ਤੋਂ ਪਹਿਲਾਂ ਨੂਰਪੁਰ ਇਹ ਬੱਸ ਲਾਈ ਗਈ ਸੀ। ਉੱਥੋਂ ਸਾਨੂੰ ਲੱਗਿਆ ਕਿ ਅਸੀਂ ਆਪਣੇ ਇਲਾਕੇ ਦੇ ਵਿੱਚ ਵੀ ਇਹ ਕਾਰ ਸ਼ੁਰੂ ਕਰੀਏ। ਅਸੀਂ ਉਹ ਪਿੰਡ ਢੇਰ ਤੋਂ ਸ਼ੁਰੂ ਕਰਕੇ ਪੀਜੀਆਈ ਆਪਣੇ ਆਪਣੇ ਸਟੇਸ਼ਨਾਂ ਤੋਂ ਹੁੰਦੀ ਹੋਈ ਪੀਜੀਆਈ ਚਲੇ ਜਾਂਦੀ ਹੈ। ਸਵੇਰੇ ਪੰਜ ਵਜੇ ਇੱਥੋਂ ਚੱਲਦੀ ਹੈ, ਪੌਣੇ ਸੱਤ ਵਜੇ ਪੀਜੀਆਈ ਪਹੁੰਚ ਜਾਂਦੀ ਹੈ। ਸਾਰਾ ਦਿਨ ਉੱਥੇ ਬੱਸ ਖੜੀ ਰਹਿੰਦੀ ਹੈ ਤੇ ਸ਼ਾਮ ਨੂੰ ਸਾਢੇ ਤਿੰਨ ਵਜੇ ਉੱਥੋਂ ਬੱਸ ਸਾਰੇ ਮਰੀਜ਼ਾਂ ਨਾਲ ਲੈ ਕੇ ਉਸੇ ਤਰ੍ਹਾਂ ਸਟੇਸ਼ਨਾਂ ਤੇ ਛੱਡਦੀ ਆ ਜਾਂਦੀ ਹੈ।
ਹਫ਼ਤੇ 'ਚ ਕਿੰਨੀ ਵਾਰ ਤੁਸੀਂ ਭੇਜਦੇ ਹੋ ਔਰ ਕਿੰਨੇ ਕੁ ਜਿਹੜੇ ਮਰੀਜ਼ ਹੈ ਇੱਕ ਹਫ਼ਤੇ ਦੇ ਵਿੱਚ ਤੁਸੀਂ ਭੇਜ ਦਿੰਦੇ ਹੋ?
ਦੇਖੋ, ਬੱਸ ਅਸੀਂ ਸਵੇਰ ਨੂੰ ਪੰਜ ਵਜੇ ਕਿਸੇ ਨਾ ਕਿਸੇ ਸਟੇਸ਼ਨ ਤੇ ਚੈੱਕ ਕਰਦੇ ਆ। ਹਫ਼ਤੇ ਦੋ ਤਿੰਨ ਵਾਰ ਅਸੀਂ ਦੋ ਵਾਰ ਜਾਂ ਇੱਕ ਵਾਰ ਕਿਤੇ ਜਦੋਂ ਵੀ ਟਾਈਮ ਲੱਗ ਜਾਂਦਾ ਅਸੀਂ ਬੱਸ ਦੀ ਚੈੱਕਅਪ ਕਰਦੇ ਆ। ਮਰੀਜ਼ਾਂ ਨੂੰ ਅਸੀਂ ਚੈੱਕ ਕਰਦੇ ਆ ਕਿ ਉਹ ਉਹਨਾਂ ਕੋਲ ਪੀਜੀਆਈ ਦੀ ਕਾਰਡ ਹੈ ਜਾਂ ਕੋਈ ਉਵੇਂ ਹੀ ਬੈਠੇ ਆ ਸਫ਼ਰ ਕਰਨ ਵਾਲੇ। ਪਰ ਸਾਡੀ ਇਹ ਚੈਕਿੰਗ ਤੇ ਇੱਕ ਸਾਨੂੰ ਇਤਬਾਰ ਹੋ ਗਿਆ, ਇੱਕ ਵਿਸ਼ਵਾਸ ਹੋ ਗਿਆ ਕਿ ਉਹਦੇ ਵਿੱਚ ਮਰੀਜ਼ ਹੀ ਜਾਂਦੇ ਹਨ ਅਤੇ ਬੱਸ ਭਰ ਕੇ ਜਾਂਦੀ ਹੈ, ਬਵੰਜਾ ਸੀਟਰ ਬੱਸ ਹੈ। ਤੇ ਫੇਰ ਵੀ ਕਈ ਵਾਰ ਸਾਨੂੰ ਮਰੀਜ਼ ਖੜੇ ਦੇਖੇ ਜਾਂਦੇ ਆ ਕਿ ਮਰੀਜ਼ ਖੜ ਕੇ ਵੀ ਜਾਂਦੇ ਆ। ਇਸ ਕਰਕੇ ਅਸੀਂ ਉਹਦੇ ਵਿੱਚ ਕਈ ਵਾਰ ਬੈਂਚ ਵੀ ਲਵਾਉਂਦੇ ਆ ਕਿ ਮਰੀਜ਼ ਬੈਠ ਕੇ ਜਾਣ। ਜਿੰਨਾ ਵੀ ਅਸੀਂ ਕਰ ਸਕਦੇ ਆ ਇਹ ਅਸੀਂ ਮਰੀਜ਼ਾਂ ਲਈ ਕਰਨ ਨੂੰ ਤਿਆਰ ਹੈ। ਅਸੀਂ ਮਰੀਜ਼ਾਂ ਨੂੰ ਕਈ ਵਾਰ ਥੋੜ੍ਹਾ ਬਹੁਤਾ ਕੋਈ ਦਵਾਈ ਦੀ ਲੋੜ ਹੋਵੇ ਉਹ ਵੀ ਦੇ ਦਿੰਦੇ ਆ, ਪਰ ਉਹ ਸਾਡਾ ਪੱਕਾ ਕੰਮ ਨਹੀਂ ਹੈ, ਕਿਤੇ ਖਾਸ ਮਰੀਜ਼ ਦੀ ਕੋਈ ਐਸੀ ਗੱਲ ਹੋਵੇ।
ਕਿੰਨਾ ਕੁ ਖਰਚਾ ਆ ਜਾਂਦਾ ਜੀ ਇਸ ਇਸ ਤੇ ਤੇ ਕਿੰਨਾ ਕੁ ਤੁਸੀਂ ਕਿੱਥੋਂ ਮੈਨੇਜ ਕਰਦੇ ਹੋ ਸਾਰਾ ਜੀ?
ਦੇਖੋ, ਜਿਹੜੀ ਬੱਸ ਦੀ ਪੇਮੈਂਟ ਹੈ ਉਹ ਇੱਕ ਲੱਖ ਤੇ ਉੱਪਰ ਹੁੰਦੀ ਹੈ, ਇੱਕ ਲੱਖ ਪੰਜ ਹਜ਼ਾਰ, ਇੱਕ ਲੱਖ ਦਸ ਹਜ਼ਾਰ ਨੇੜੇ ਤੇੜੇ ਘੁੰਮਦੀ ਹੈ ਗੇੜੇ ਦੇ ਹਿਸਾਬ ਦੇ ਨਾਲ। ਅਸੀਂ ਉਹ ਬੱਸ ਜਿਹੜੀ ਹੈ ਗੇੜਿਆਂ ਦੇ ਹਿਸਾਬ ਨਾਲ ਉਹਨੂੰ ਪੈਸੇ ਦਿੰਦੇ ਆ। ਸੋ ਤੇਰਾਂ ਗੇੜੇ ਬਣ ਜਾਂਦੇ ਆ, ਕਿਤੇ ਬਾਰਾਂ ਗੇੜੇ ਬਣ ਜਾਂਦੇ ਆ, ਕਿਤੇ ਚੌਦਾਂ ਗੇੜੇ ਬਣ ਜਾਂਦੇ ਆ। ਇਹ ਹਰ ਮਹੀਨੇ ਇੱਕ ਅੱਧੇ ਗੇੜੇ ਦਾ ਘਾਟ ਵਾਧ ਹੁੰਦੀ ਰਹਿੰਦੀ ਹੈ। ਉਸੇ ਤਰ੍ਹਾਂ ਪੇਮੈਂਟ ਦੀ ਗੱਲ ਹੁੰਦੀ ਹੈ। ਸੋ ਜਿਹੜੀ ਤੁਸੀਂ ਗੱਲ ਕਰਦੇ ਆ ਪੇਮੈਂਟ ਫੰਡਿੰਗ ਕਿੱਥੋਂ ਆਉਂਦੀ ਹੈ, ਸਾਡੇ ਜਿਹੜੇ ਮੈਂਬਰ ਹੈ ਉਹ ਤਕਰੀਬਨ ਸਾਰੇ ਰਿਟਾਇਰਮੈਂਟ ਹੈ। ਕੋਈ ਕਿਸੇ ਮਹਿਕਮੇ ਤੋਂ ਰਿਟਾਇਰ ਹੋਇਆ, ਕੋਈ ਕਿਸੇ ਮਹਿਕਮੇ ਤੋਂ ਰਿਟਾਇਰ ਹੋਇਆ, ਉਹ ਸਾਰੇ ਰਿਟਾਇਰਮੈਂਟ ਸਾਨੂੰ ਇੱਕ ਹਜ਼ਾਰ ਰੁਪਇਆ ਮਹੀਨਾ, ਕੋਈ ਪੰਜ ਸੌ ਰੁਪਏ ਮਹੀਨਾ, ਕੋਈ ਸਾਨੂੰ ਮਾਰਕੀਟ ਦੇ ਵਿੱਚੋਂ ਮਤਲਬ ਦੁਕਾਨਾਂ ਵਾਲੇ ਹਜ਼ਾਰ ਰੁਪਏ ਮਹੀਨਾ, ਪੰਜ ਸੌ ਰੁਪਏ ਮਹੀਨਾ, ਇਹ ਸਾਡਾ ਪੱਕੇ ਤੌਰ ਤੇ ਲੱਗ ਲੱਗ ਗਿਆ। ਪਹਿਲਾਂ ਮਿਹਨਤ ਕਰਨੀ ਪਈ, ਹੁਣ ਸਾਨੂੰ ਇਹ ਕਾਫੀ ਰਾਹਤ ਮਿਲੀ ਹੈ ਕਿ ਲੋਕ ਸਾਡੇ ਜੋ ਸਾਨੂੰ ਫੰਡ ਦੇਣ ਵਾਲੇ ਆ, ਉਹ ਆਪਣੇ ਆਪ ਆ ਕੇ ਆਪਣੀ ਪਰਚੀ ਕਟਾ ਕੇ ਚਲੇ ਜਾਂਦੇ ਆ। ਉਹਦੇ ਨਾਲ ਫਿਰ ਅਸੀਂ ਉਹ ਖਾਤੇ 'ਚ ਪੈਸੇ ਜਮ੍ਹਾਂ ਕਰਾਉਂਦੇ ਆ, ਖਾਤੇ ਵਿੱਚ ਅਸੀਂ ਬੱਸ ਵਾਲੇ ਨੂੰ ਚੈੱਕ ਕੱਢ ਦਿੰਦੇ।
ਕਿੰਨਾ ਸਮਾਂ ਹੋ ਚੁੱਕਿਆ ਸਰ ਇਹ ਜਿਹੜਾ ਤੁਸੀਂ ਚਲਾ ਰਹੇ ਹੋ ਮਾਤਾ ਇਹ ਜਿਹੜਾ ਪੀਜੀਆਈ ਫ੍ਰੀ ਬੱਸ ਸੇਵਾ?
ਇਹ ਸੱਤਵਾਂ ਸਾਲ ਬੱਸ ਨੂੰ ਲੱਗ ਗਿਆ ਤੇ ਇਹ ਅਸੀਂ ਬੱਸ ਦੇ ਵਿੱਚ ਹਜੇ ਤੱਕ ਸਾਨੂੰ ਕੋਈ ਦਿੱਕਤ ਨਹੀਂ ਆਈ। ਇਹ ਜ਼ਰੂਰ ਜਦੋਂ ਦਿੱਕਤ ਆਈ ਤਾਂ ਕਰੋਨਾ ਵੇਲੇ ਸਾਨੂੰ ਆਈ ਹੈ, ਉਸ ਵੇਲੇ ਸਾਨੂੰ ਜ਼ਰੂਰ ਜੇ ਫੰਡਿੰਗ ਦੀ ਦਿੱਕਤ ਆਈ ਹੈ। ਬਾਕੀ ਸਾਨੂੰ ਜਿਹੜੇ ਲੋਕਾਂ ਦਾ, ਮੈਂਬਰਾਂ ਦਾ ਸਹਿਯੋਗ ਹੈ, ਅਸੀਂ ਉਸ ਸਹਿਯੋਗ ਦੇ ਨਾਲ ਚੱਲੇ ਹੋਏ ਆ। ਤੇ ਅਸੀਂ ਕਈ ਵਾਰ ਮਨ ਬਣਿਆ ਕਿ ਬੱਸ ਬੰਦ ਕਰ ਦਈਏ ਕਿ ਜਦੋਂ ਸਾਨੂੰ ਕਿਸੇ ਪਾਸੇ ਤੋਂ ਪੈਸੇ ਦੀ ਘਾਟ ਪੈਂਦੀ ਹੈ, ਪਰ ਕੁਦਰਤ ਦੇ ਕਰਿਸ਼ਮੇ ਐਸੇ ਹੁੰਦੇ ਆ, ਕਈ ਵਾਰ ਉਹ ਫੰਡ ਜਿਹੜਾ ਸਾਡਾ ਕਿਤੇ ਨਾ ਕਿਤੇ ਪੂਰਾ ਹੋ ਜਾਂਦਾ, ਅਸੀਂ ਫੇਰ ਇਹ ਮਨ ਬਣਾ ਲੈਂਦੇ ਵੀ ਬੱਸ ਚੱਲਦੀ ਰੱਖੀਏ। ਇਸੇ ਤਰ੍ਹਾਂ ਇਹ ਸੱਤਵਾਂ ਸਾਲ ਬੱਸ ਨੂੰ ਲੱਗ ਚੁੱਕਿਆ।
ਜਥੇਦਾਰ ਜੀ, ਪਹਿਲਾਂ ਤਾਂ ਸਾਨੂੰ ਇਹ ਦੱਸੋ ਤੁਸੀਂ ਵੀ ਜਿਹੜੀ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਜਿਹੜੀ ਬਣੀ ਹੈ, ਇਹ ਕਦੋਂ ਤੁਸੀਂ ਹੋਂਦ ਚ ਲਿਆਂਦੀ ਔਰ ਕਿਹੜੇ ਕਿਹੜੇ ਮੈਂਬਰ ਕਿਹੜੇ ਕਿਹੜੇ ਪਿੰਡਾਂ ਤੋਂ, ਕਿੱਥੋਂ ਕਿੱਥੋਂ ਸੰਬੰਧਿਤ ਹੈ?
ਅਸੀਂ ਜਿਹੜੀ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਹੈ, ਇਹ ਨੜਿਨਵੇਂ ਤੋਂ ਬਾਅਦ ਹੋਂਦ ਵਿੱਚ ਆਈ ਹੈ। ਇਹ ਭਾਵੇਂ ਅਸੀਂ ਕੰਮ ਪਹਿਲਾਂ ਕਰਦੇ ਸੀ, ਪਰ ਅਸੀਂ ਕੰਮ ਕਰਦੇ ਸੀ ਆਪਣੇ ਗਰੁੱਪ ਬਣਾ ਕੇ, ਪਰ ਜਦੋਂ ਅਸੀਂ ਇਹ ਸੁਸਾਇਟੀ ਹੋਂਦ ਵਿੱਚ ਲਿਆਂਦੀ ਹੈ, ਸੁਸਾਇਟੀ ਹੋਂਦ ਵਿੱਚ ਲਿਆ ਕੇ ਇਹਦੇ ਅਸੀਂ ਗਿਆਰਾਂ ਮੈਂਬਰ ਜਿਹੜੇ ਰਜਿਸਟਰਡ ਕਰਾਏ ਹੈ ਤੇ ਬਾਕੀ ਸਾਡੇ ਮੈਂਬਰ ਨਾਲ ਜਿਹੜੇ ਜੁੜੇ ਹੋਏ ਹੈ, ਅਹੁਦੇਦਾਰ ਗਿਆਰਾਂ ਮੈਂਬਰ ਹੈ ਜੋ ਸਾਡੀ ਇਹਦੇ ਰਜਿਸਟਰ ਦੇ ਵਿੱਚ ਹੈ। ਤੇ ਬਾਕੀ ਮੈਂਬਰ ਬਹੁਤ ਐਸੇ ਆ ਜਿਹੜੇ ਸਾਨੂੰ ਮਾਇਆ ਦਿੰਦੇ ਆ, ਪੈਸੇ ਦਿੰਦੇ ਆ, ਇਹ ਸਾਡੇ ਨਾਲ ਸਹਿਯੋਗ ਕਰਦੇ ਆ। ਇਹ ਤਕਰੀਬਨ ਘੱਟੋ ਘੱਟ ਸੌ ਮੈਂਬਰ ਦੇ ਨੇੜੇ ਤੇੜੇ ਪਹੁੰਚ ਜਾਂਦੇ ਆ।
ਇਹ ਸਾਰੇ ਅਨੰਦਪੁਰ ਸਾਹਿਬ ਦੇ ਨੇੜਲੇ ਪਿੰਡਾਂ ਦੇ ਆ ਜੀ?
ਇਹ ਸਾਰੇ ਮੈਂਬਰ ਸਾਡੇ ਚੰਦਪੁਰ, ਗੱਜਪੁਰ, ਹਰੀਵਾਲ, ਮਹਿੰਦਲੀ ਕਲਾਂ, ਬਡਰ, ਇਹ ਮਟੌਰ, ਨਿੱਕੂਵਾਲ, ਕਟੀਵਾਲ, ਮਰੋਲੀ ਤੇ ਸੂਰੇਵਾਲ, ਢੇਰ, ਇਹ ਸਾਰੇ ਪਿੰਡਾਂ ਦੇ ਵਿੱਚ ਸਾਡੇ ਮੈਂਬਰ।
ਤੇ ਤੁਸੀਂ ਰਿਹਾਇਸ਼ ਦਾ ਬੰਦੋਬਸਤ ਵੀ ਕਰਦੇ ਹੋ, ਇਹ ਕਿੱਥੇ ਕਿੱਥੇ ਰਿਹਾਇਸ਼ ਦਾ ਬੰਦੋਬਸਤ ਮੁਫਤ?
ਅਸੀਂ ਅਸੀਂ ਜਦੋਂ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਮਨਾਇਆ ਗਿਆ, ਉਦੋਂ ਅਸੀਂ ਇਹ ਬਿਸਤਰਿਆਂ ਦੀ ਗੱਲ ਜਿਹੜੀ ਤੁਹਾਨੂੰ ਦੱਸੀਏ, ਉਦੋਂ ਸਾਨੂੰ ਇੱਕ ਇੱਛਾ ਹੋਈ ਕਿ ਅਸੀਂ ਸੁਲਤਾਨਪੁਰ ਲੋਧੀ ਜਾ ਕੇ ਸੰਗਤ ਦੀ ਕੋਈ ਸੇਵਾ ਕਰੀਏ। ਅਸੀਂ ਫ੍ਰੀ ਰਿਹਾਇਸ਼ ਦਾ ਪ੍ਰਬੰਧ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹਦੇ ਵਿੱਚ ਅਸੀਂ ਟੈਂਟ ਸਿਟੀ ਲਾਈ ਹੈ। ਅਸੀਂ ਜ ਜਮਨਾ ਨਗਰ ਤੋਂ ਟੈਂਟ ਮੰਗਾਏ, ਸਾਢੇ ਚਾਰ ਏਕੜ ਜ਼ਮੀਨ ਸਾਨੂੰ ਸਰਕਾਰ ਵੱਲੋਂ ਅਲਾਟ ਕੀਤੀ ਗਈ ਸੰਤ ਘਾਟ ਗੁਰਦੁਆਰਾ ਸਾਹਿਬ ਦੇ ਨਾਲ। ਉੱਥੇ ਅਸੀਂ ਇਹ ਸਾਢੇ ਚਾਰ ਏਕੜ ਦੇ ਵਿੱਚ ਟੈਂਟ ਲਗਾ ਕੇ ਇੱਥੋਂ ਅਸੀਂ ਪਿੰਡਾਂ ਦੇ ਵਿੱਚੋਂ ਬਿਸਤਰੇ ਅਨਾਉਂਸਮੈਂਟਾਂ ਕੀਤੀਆਂ ਕਿ ਸਾਨੂੰ ਬਿਸਤਰੇ ਦਿਓ, ਅਸੀਂ ਸੁਲਤਾਨਪੁਰ ਲੋਧੀ ਜਾਣਾ ਹੈ। ਤੇ ਸਾਨੂੰ ਲੋਕਾਂ ਨੇ ਬਿਸਤਰੇ ਦਿੱਤੇ, ਬਹੁਤ ਤਾਦਾਦ ਦੇ ਵਿੱਚ ਬਿਸਤਰੇ ਲੋਕਾਂ ਨੇ ਅਰਪਣ ਕੀਤੇ। ਉਹ ਬਿਸਤਰੇ ਅਸੀਂ ਬੜੇ ਬੜੇ ਟਰੱਕ ਭਰ ਕੇ ਲੈ ਗਏ। ਉੱਥੇ ਸਾਡੇ ਸੋਲਾਂ ਦਿਨ ਲੱਗੇ ਆ, ਸੋਲਾਂ ਦਿਨ ਅਸੀਂ ਉੱਥੇ ਸੇਵਾ ਕੀਤੀ ਹੈ। ਤੇ ਉਹ ਬਿਸਤਰੇ ਕੁਛ ਅਸੀਂ ਉੱਥੇ ਗੁਰਦੁਆਰਾ ਸਾਹਿਬ ਦੇ ਆਏ, ਕੁਛ ਅਸੀਂ ਲੈ ਆਏ। ਉਹਨਾਂ ਬਿਸਤਰਿਆਂ ਦੇ ਨਾਲ ਇਹ ਗੱਲ ਚੱਲਦੀ ਚੱਲਦੀ ਇਹ ਫਿਰ ਹੁਣ ਫਤਿਹਗੜ੍ਹ ਸਾਹਿਬ ਚਲੇ ਗਈ। ਫਤਿਹਗੜ੍ਹ ਸਾਹਿਬ ਵੀ ਅਸੀਂ ਜਿਹੜੇ ਮਾਤਾ ਗੁਜਰੀ ਕਾਲਜ ਦੇ ਪ੍ਰਿੰਸੀਪਲ ਹੈ ਸਾਹਿਬ ਕਸ਼ਮੀਰ ਸਿੰਘ ਜੀ, ਉਹਨਾਂ ਨੇ ਸਾਨੂੰ ਸਲਾਹ ਦਿੱਤੀ ਕਿ ਤੁਸੀਂ ਟੈਂਟ ਕਾਹਨੂੰ ਲਾਣੇ ਆ, ਤੁਸੀਂ ਸਾਡੇ ਕਾਲਜ ਦੇ ਹਾਲ ਲਾਓ, ਕਾਲਜ ਦੇ ਜਿਹੜੇ ਹਾਲ ਹੈ ਉਹ ਤੁਸੀਂ ਵਰਤੋਂ 'ਚ ਲਿਆਓ, ਟੈਂਟ ਤੁਸੀਂ ਕਾਹਨੂੰ ਲਾਣੇ, ਮੀਂਹ 'ਚ ਫੇਰ ਖਰਾਬ ਹੋ ਜੂਗੇ। ਉਹ ਸਾਨੂੰ ਹੁਣ ਘੱਟੋ ਘੱਟ ਪੰਜ ਛੇ ਸਾਲਾਂ ਤੋਂ ਅਸੀਂ ਫਤਿਹਗੜ੍ਹ ਸਾਹਿਬ ਹਾਲ ਲੈ ਲੈਂਦੇ ਆ, ਕੰਟੀਨ ਹਾਲ ਹੈ, ਬੇਸਮੈਂਟ ਹੈ। ਤੇ ਅਸੀਂ ਇਸੇ ਤਰ੍ਹਾਂ ਫਿਰ ਹੋਲੇ ਮਹੱਲੇ ਤੇ ਪਹਿਲਾਂ ਟੈਂਟ ਲਾਉਂਦੇ ਸੀ, ਟੈਂਟ ਸਿਟੀ ਲਾਉਂਦੇ ਸੀ ਹੋਲੇ ਮਹੱਲੇ ਤੇ, ਪਰ ਹੁਣ ਅਸੀਂ ਉਸੀ ਗੱਲ ਨੂੰ ਮੁੱਖ ਰੱਖ ਕੇ ਪ੍ਰਿੰਸੀਪਲ ਜਸਵੀਰ ਸਿੰਘ ਜੀ ਖਾਲਸਾ ਕਾਲਜ ਅਨੰਦਪੁਰ ਸਾਹਿਬ, ਇਹਨਾਂ ਤੋਂ ਅਸੀਂ ਹਾਲ ਲੈ ਕੇ ਇਹ ਅਸੀਂ ਹੁਣ ਅੱਗੇ ਜਿਹੜੇ ਆ ਹੋਲੇ ਮਹੱਲੇ ਦੇ ਇਹਨਾਂ ਹਾਲਾਂ ਦੇ ਵਿੱਚ ਬਿਸਤਰੇ ਲਾ ਦਿੰਦੇ ਆ ਤੇ ਸੰਗਤ ਨੂੰ ਅਸੀਂ ਬਾਹਰ ਬੋਰਡ ਲਾ ਦਿੰਦੇ ਆ ਵੱਡੇ ਵੱਡੇ, ਸੰਗਤ ਆਪਣੇ ਆਪ ਆਉਂਦੀ ਹੈ, ਵਿਸ਼ਰਾਮ ਕਰਦੀ ਹੈ, ਚਲੇ ਜਾਂਦੀ ਹੈ, ਫ੍ਰੀ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾਂਦਾ।
ਹੋਲਾ ਮਹੱਲਾ ਤੇ ਵੀ ਕਰਦੇ ਹੋ ਜੀ? ਤੁਸੀਂ ਗੁਰਮਤਿ ਸਿਖਲਾਈ ਕੈਂਪ ਵੀ ਲਗਾਉਂਦੇ ਹੋ ਤੇ ਹੋਰ ਵੀ ਹੋਰ ਕੀ ਕੀ ਕੰਮ ਕਰਦੇ ਹੋ?
ਅਸੀਂ ਸਾਡੀ ਇੱਕ ਇੱਛਾ ਹੈ ਮਾਤਾ ਗੁਜਰੀ ਵੈਲਫੇਅਰ ਸਾਡੀ ਸਭ ਤੋਂ ਜਿਹੜੀ ਮੇਨ ਇੱਛਾ ਸਾਡੀ ਹੈ ਬੱਚਿਆਂ ਨੂੰ, ਆਉਣ ਵਾਲੀ ਜਨਰੇਸ਼ਨ ਨੂੰ ਸੰਭਾਲਣਾ, ਆਉਣ ਵਾਲੀ ਜਨਰੇਸ਼ਨ ਨੂੰ ਸਮਾਜ ਦੇ ਵਿੱਚ ਵਧੀਆ, ਜਿਹੜੇ ਸਮਾਜ ਦੇ ਵਧੀਆ ਅਨਸਰ ਬਣਾਉਣ ਦੇ ਵਾਸਤੇ ਕੋਸ਼ਿਸ਼ ਕਰਨੀ। ਇਹਦੇ ਵਾਸਤੇ ਅਸੀਂ ਨਿਤਨੇਮ ਦੀ ਸੰਥਿਆ ਵੀ ਬੱਚਿਆਂ ਦੇ ਲਈ ਲਾਈ, ਜੋ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਹਿਯੋਗ ਦੇ ਨਾਲ ਇਹ ਨਿਤਨੇਮ ਦੀ ਸੰਥਿਆ ਬੱਚਿਆਂ ਦਸ ਦਿਨ ਦਾ ਕੈਂਪ ਅਸੀਂ ਲਾਇਆ। ਬੱਚਿਆਂ ਨੇ ਬਹੁਤ ਬਹੁਤ ਪਿਆਰ ਨਾਲ, ਸਤਿਕਾਰ ਨਾਲ ਇਹ ਜਿਹੜਾ ਕੈਂਪ ਲਾਇਆ, ਬੱਚਿਆਂ ਨੂੰ ਰਿਫਰੈਸ਼ਮੈਂਟ ਦਿੱਤੀ ਬੱਚਿਆਂ ਮੁਤਾਬਕ, ਤੇ ਇਹ ਸਾਰਾ ਕੁਝ ਬੜੇ ਪਿਆਰ ਸਤਿਕਾਰ ਨਾਲ ਕੀਤਾ ਗਿਆ, ਬੜੇ ਅਸੀਂ ਇੱਛਾ ਨਾਲ ਕੀਤਾ, ਸਾਨੂੰ ਬੜਾ ਸਕੂਨ ਮਿਲਿਆ ਸੀ।
ਇਸ ਤੋਂ ਬਿਨਾਂ ਪਾਕਿਸਤਾਨ ਕਰਤਾਰਪੁਰ ਸਾਹਿਬ ਦਾ ਵੀ ਕੁਝ?
ਅਸੀਂ ਫਿਰ ਸਾਨੂੰ ਜਦੋਂ ਇਹ ਰਸਤਾ ਖੁੱਲਿਆ ਕਰਤਾਰਪੁਰ ਸਾਹਿਬ ਦਾ, ਉਦੋਂ ਸਾਡੀ ਵੀ ਇੱਛਾ ਜਾਗੀ ਕਿ ਅਸੀਂ ਵੀ ਕੁਛ ਨਾ ਕੁਛ ਕਰੀਏ। ਪਰ ਇੱਕ ਵਾਰ ਕਿਸੇ ਵਿਅਕਤੀ ਨੇ ਕਰਤਾਰਪੁਰ ਦੇ ਰਸਤੇ ਤੇ ਸੰਗਤ ਨੂੰ ਬੁਲਾਇਆ ਤੇ ਸੰਗਤ ਨੂੰ ਲੈ ਕੇ ਗਏ ਗੱਡੀਆਂ ਬੱਸਾਂ ਦੇ ਵਿੱਚ, ਉਹਨਾਂ ਤੋਂ ਪੇਮੈਂਟ ਲਈ ਬਹੁਤ ਵੱਡੇ ਰੂਪ ਦੇ ਵਿੱਚ, ਫਿਰ ਉਹਨਾਂ ਨੂੰ ਕਰਤਾਰਪੁਰ ਸਾਹਿਬ ਦਰਸ਼ਨ ਕਰਾਏ। ਇਹ ਪਹਿਲੀ ਵਾਰ ਦੀ ਗੱਲ ਹੈ। ਅਸੀਂ ਉਸੇ ਦਿਨ ਤਹੱਈਆ ਕਰ ਲਿਆ ਕਿ ਅਸੀਂ ਇਹ ਖੁੱਲ੍ਹੇ ਰਸਤੇ ਨੂੰ ਮਤਲਬ ਨਜਾਇਜ਼ ਵਰਤੋਂ 'ਚ ਨਹੀਂ ਲਿਆਉਣ ਦੇਣਾ। ਅਸੀਂ ਉਸੇ ਦੂਜੇ ਦਿਨ ਹੀ ਮੀਟਿੰਗ ਕਰਕੇ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਦੀ ਇਹ ਅਖਬਾਰ ਦੇ ਵਿੱਚ ਦੇ ਦਿੱਤਾ ਕਿ ਅਸੀਂ ਇਹ ਫ੍ਰੀ ਸੰਗਤ ਨੂੰ ਲੈ ਕੇ ਜਾਵਾਂਗੇ। ਅੱਜ ਉਹ ਵੀਹਵਾਂ ਜਥਾ ਜਿਹੜਾ ਜਾ ਚੁੱਕਿਆ, ਇੱਕੀਵਾਂ ਜਥਾ ਜਾਣ ਲਈ ਤਿਆਰ ਹੈ। ਅਸੀਂ ਸੰਗਤ ਨੂੰ ਫ੍ਰੀ ਭੇਜਦੇ ਆ, ਉਹਨਾਂ ਦੀ ਜੋ ਆਨਲਾਈਨ ਗ੍ਰਹਿ ਵਿਭਾਗ ਤੋਂ ਮਨਜ਼ੂਰੀ ਮਿਲਦੀ ਹੈ ਜਾਣ ਦੀ, ਉਹ ਵੀ ਅਸੀਂ ਫ੍ਰੀ ਕਰਾਉਂਦੇ ਆ, ਤੇ ਜੋ ਬੱਸ ਕਿਰਾਇਆ ਸਾਰਾ ਕੁਝ ਫ੍ਰੀ ਅਸੀਂ ਇਹ ਸੰਗਤ ਨੂੰ ਮੁਹੱਈਆ ਕਰਦੇ ਆ, ਤੇ ਸਹਿਯੋਗ ਵੀ ਲੋਕ ਦਿੰਦੇ ਆ, ਉਸ ਸਹਿਯੋਗ ਦੇ ਨਾਲ ਅਸੀਂ ਇਹ ਸਾਰਾ ਕਰ।
ਕਈ ਵਾਰੀ ਕੋਈ ਫਾਈਨਾਂਸ ਦੀ ਕਮੀ ਵੀ ਆ ਜਾਂਦੀ ਹੋਣੀ, ਵਿੱਤ ਦੀ, ਫਿਰ ਕਿੱਥੋਂ ਪੂਰੀ ਕਰਦੇ ਹੋ? ਵਿੱਤ ਦੀ ਕਮੀ ਕਈ ਵਾਰੀ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਕਿਉਂਕਿ ਰੈਗੂਲਰ ਚੱਲ ਰਿਹਾ ਸਾਰਾ ਕੁਝ।
ਦੇਖੋ, ਸਾਡੀ ਜੋ ਪੀਜੇ ਬੱਸ ਦੀ ਸਭ ਤੋਂ ਵੱਡੀ ਪੇਮੈਂਟ ਸਾਨੂੰ ਅਦਾ ਕਰਨੀ ਪੈਂਦੀ ਹੈ, ਉਹ ਪੇਮੈਂਟ ਜਿਹੜੀ ਹੈ ਹੁਣ ਪਹਿਲਾਂ ਪਹਿਲਾਂ ਸਾਨੂੰ ਜ਼ਰੂਰ ਦਿੱਕਤ ਆਈ, ਹੁਣ ਸਾਨੂੰ ਇਸ ਕਰਕੇ ਦਿੱਕਤ ਆਉਂਦੀ ਕਿ ਹੁਣ ਬੱਸ ਚੱਲ ਰਹੀ ਹੈ, ਲੋਕਾਂ ਨੂੰ ਪਤਾ ਹੈ, ਦਾਨੀਆਂ ਨੂੰ ਵੀ ਪਤਾ ਹੈ। ਜੇ ਕਿਸੇ ਕੋਲ ਅਸੀਂ ਜਾ ਕੇ ਫਰਿਆਦ ਕਰਦੇ ਆ ਕਿ ਸਾਨੂੰ ਇੰਨੇ ਪੈਸੇ ਘੱਟ ਗਏ, ਸਾਨੂੰ ਦਿਓ, ਉਹ ਫਿਰ ਕੋਈ ਐਸੀ ਗੱਲ ਹੀ ਨਾ ਨਹੀਂ ਦਿੰਦਾ, ਕਿਉਂਕਿ ਕਾਰਜ ਚੱਲ ਰਿਹਾ ਹੈ ਸਾਹਮਣੇ, ਸਾਰਿਆਂ ਨੂੰ ਪਤਾ ਹੈ, ਇਸ ਕਰਕੇ ਸਾਨੂੰ ਕੋਈ ਦਿੱਕਤ ਨਹੀਂ।
ਹਾਂਜੀ ਜਥੇਦਾਰ ਜੀ, ਤੁਸੀਂ ਜਿਹੜਾ ਹੈ ਨਗਰ ਕੀਰਤਨਾਂ ਵਿੱਚ ਵੀ ਫੁੱਲ ਪੂਰੀ ਸ਼ਮੂਲੀਅਤ ਹੁੰਦੀ ਹੈ ਜੀ, ਕੁਝ ਪ੍ਰਭਾਤ ਫੇਰੀਆਂ ਵੀ ਤੁਹਾਡੇ ਸਭਾ ਵੱਲੋਂ ਕੱਢੀਆਂ ਜਾਂਦੀਆਂ, ਉਹਨਾਂ ਦਾ ਕੋਈ ਵਿਸਥਾਰ ਪੂਰਵਕ ਜਾਣਕਾਰੀ ਜੀ।
ਗਿਆਨੀ ਤਰਲੋਚਨ ਸਿੰਘ ਜੀ ਜਦੋਂ ਸਿੰਘ ਸਾਹਿਬ ਸਨ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹਨਾਂ ਨੇ ਇਹ ਨਗਰ ਕੀਰਤਨ ਦਸ ਨਗਰ ਕੀਰਤਨ ਦਾ ਤਿਆਰਾ ਕੀਤਾ ਸਾਰੇ ਇਲਾਕੇ ਚੋਂ। ਇੱਕ ਨਗਰ ਕੀਰਤਨ ਚੰਦਰ ਬੇਲਾ ਗੁਰਦੁਆਰਾ ਨੀਰਾ ਸਾਹਿਬ ਤੋਂ ਇਹ ਤਖਤ ਸਾਹਿਬ ਆਉਣਾ ਸੀ, ਉਹਦੀ ਤਿਆਰੀ ਵਾਸਤੇ ਇਹ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਨੂੰ ਚੁਣਿਆ ਗਿਆ। ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਜਿਹੜੀ ਹੈ ਇਹ ਨਗਰ ਕੀਰਤਨ ਦਾ ਤਿਆਰਾ ਕਰਦੀ ਹੈ ਤੇ ਨਗਰ ਕੀਰਤਨ ਤੋਂ ਪਹਿਲਾਂ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਵੱਲੋਂ ਪ੍ਰਭਾਤ ਫੇਰੀਆਂ ਪਿੰਡ ਪਿੰਡ ਕੱਢੀਆਂ ਜਾਂਦੀਆਂ, ਉਹ ਲੋਕਾਂ ਨੂੰ ਸੁਚੇਤ ਕਰਨ ਦੇ ਲਈ ਕਿ ਨਗਰ ਕੀਰਤਨ ਭਾਈ ਆ ਗਿਆ, ਨਗਰ ਕੀਰਤਨ ਦੇ ਵਿੱਚ ਵੱਡੀ ਸ਼ਮੂਲੀਅਤ ਹੋਵੇ। ਇਹ ਨਗਰ ਕੀਰਤਨ ਬਹੁਤ ਵੱਡੇ ਰੂਪ ਦੇ ਵਿੱਚ ਇਹ ਆਉਣ ਲੱਗਿਆ ਹੈ ਤੇ ਪਹਿਲਾਂ ਪਹਿਲਾਂ ਸਾਨੂੰ ਦਿੱਕਤ ਆਈ, ਪਰ ਹੁਣ ਅਸੀਂ ਇਹ ਨਗਰ ਕੀਰਤਨ ਸਾਨੂੰ ਲੋਕ ਪਹਿਲਾਂ ਪੁੱਛਣਾ ਸ਼ੁਰੂ ਕਰ ਦਿੰਦੇ ਕਦੋਂ ਹੈ, ਕਦੋਂ ਹੈ, ਕਿਵੇਂ ਹੈ, ਸਾਨੂੰ ਟਰਾਲੀ ਲੈ ਕੇ ਆਉਣਾ, ਅਸੀਂ ਟਰੈਕਟਰ ਲੈ ਕੇ ਆਉਣਾ, ਅਸੀਂ ਮੋਟਰਸਾਈਕਲਾਂ ਦਾ ਸਾਨੂੰ ਦੱਸੋ ਜਾਂ ਹੋਰ ਵਹੀਕਲ ਲੈ ਕੇ ਆਉਣਾ। ਤੇ ਪੰਜ ਪਿਆਰਿਆਂ ਦੇ ਪ੍ਰਬੰਧ ਇਲਾਕੇ ਵਿੱਚੋਂ ਕੀਤਾ ਜਾਂਦਾ, ਦਸ ਪੰਜ ਨਿਸ਼ਾਨਚੀ ਇਲਾਕੇ ਦੇ ਵਿੱਚੋਂ ਹੀ ਇਹ ਸੰਗਤਾਂ ਦੇ ਵਿੱਚੋਂ ਹੀ ਲਏ ਜਾਂਦੇ ਆ ਤੇ ਨਾਲ ਹੀ ਜੋ ਵੀ ਪਾਲਕੀ ਸਜਾਈ ਜਾਂਦੀ ਹੈ ਸੰਗਤਾਂ ਵੱਲੋਂ, ਸਾਰਾ ਕੁਝ ਸੰਗਤਾਂ ਵੱਲੋਂ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਵੱਲੋਂ ਕੀਤਾ ਜਾਂਦਾ ਹੈ। ਪਰ ਜੋ ਚੜ੍ਹਤ ਹੁੰਦੀ ਹੈ ਉਹ ਨਗਰ ਕੀਰਤਨ ਦੀ ਸਾਰੀ ਚੜ੍ਹਤ ਜੋ ਪਾਲਕੀ ਦੇ ਵਿੱਚ ਹੁੰਦੀ ਹੈ, ਉਹ ਸਾਰੀ ਚੜ੍ਹਤ ਜਿਹੜੀ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਦਿੱਤੀ ਜਾਂਦੀ ਹੈ ਤੇ ਪਾਲਕੀ ਵੀ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਲਈ ਜਾਂਦੀ ਹੈ। ਉਹਨਾਂ ਦਾ ਵੀ ਬੜਾ ਸਹਿਯੋਗ ਹੁੰਦਾ ਹੈ। ਅਸੀਂ ਚੜ੍ਹਤ ਵੱਲ ਕਦੇ ਧਿਆਨ ਨਹੀਂ ਦਿੱਤਾ, ਸਾਡਾ ਧਿਆਨ ਪ੍ਰਬੰਧ ਵੱਲ ਹੁੰਦਾ ਹੈ ਤੇ ਜੇ ਕਿਤੇ ਜੋ ਲੋੜ ਸੇਵਾ ਦੀ ਪੈਂਦੀ ਹੈ ਉਹ ਸਾਡੇ ਕੋਲ ਸੰਗਤ ਹੁੰਦੀ ਹੈ, ਜੋ ਵੀ ਮਰਜ਼ੀ ਸੇਵਾ ਅਸੀਂ ਉਹਨਾਂ ਤੋਂ ਲੈ ਲੈਂਦੇ ਆ। ਰਸਤੇ ਵੀ ਕਈ ਵਾਰ ਸਾਨੂੰ ਆਪ ਸਵਾਰਨੇ ਪੈਂਦੇ ਆ, ਰਸਤੇ ਅਸੀਂ ਜੋ ਜਿਹੜੇ ਰਸਤੇ ਤੋਂ ਰੂਟ ਤੋਂ ਨਗਰ ਕੀਰਤਨ ਆਉਣਾ ਹੁੰਦਾ, ਕਈ ਵਾਰ ਸਾਨੂੰ ਉੱਥੇ ਮਿੱਟੀ ਵਗੈਰਾ ਵੀ ਆਪ ਪਾੜੀ ਪੈਂਦੀ।
ਜਥੇਦਾਰ ਜੀ, ਤੁਸੀਂ ਰਾਜਨੀਤਿਕ ਵਿੱਚ ਵੀ, ਰਾਜ ਰਾਜਸੀ ਖੇਤਰ ਦੇ ਵਿੱਚ ਵੀ ਤੁਹਾਡਾ ਵੱਡਾ ਨਾਮ ਰਿਹਾ, ਵੱਡੀ ਤੁਸੀਂ ਸੇਵਾ ਕੀਤੀ, ਇਲਾਕੇ 'ਚ ਪੂਰੀ ਤਰ੍ਹਾਂ ਸਰਗਰਮ ਰਹੇ ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਹਲਕੇ ਦੇ ਵਿੱਚ, ਪਰੰਤੂ ਉਸ ਤੋਂ ਬਾਅਦ ਤੁਸੀਂ ਸਮਾਜਿਕ ਖੇਤਰ ਨੂੰ ਚੁਣਿਆ। ਤੁਸੀਂ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਵੀ ਰਾਜਨੀਤਿਕ ਖੇਤਰ ਵਧੀਆ ਸੀ ਜਾਂ ਸਮਾਜਿਕ ਖੇਤਰ ਵਧੀਆ ਸੀ, ਕਿਹਦੇ 'ਚ ਤੁਹਾਨੂੰ ਵੱਧ ਸਕੂਨ ਮਿਲਿਆ?
ਦੇਖੋ, ਰਾਜਨੀਤਿਕ ਖੇਤਰ ਦੇ ਵਿੱਚ ਸਾਨੂੰ ਆਪਣਾ ਨਾਂ ਬਣਾਉਣ ਦਾ ਸਮਾਂ ਮਿਲਿਆ, ਉਹਦੇ ਵਿੱਚ ਸਾਨੂੰ ਵੱਡੇ ਵੱਡੇ ਕੰਮ ਕਰਨ ਦਾ ਸਮਾਂ ਮਿਲਿਆ, ਉਹਦੇ ਵਿੱਚ ਵੱਡੇ ਵੱਡੇ ਲੋਕਾਂ ਨਾਲ ਸਾਡੀ ਜਿਹੜੀ ਜਾਣ ਪਛਾਣ ਹੋਈ ਹੈ। ਪਰ ਜਿਹੜੀ ਸਕੂਨ ਦੀ ਗੱਲ ਹੈ, ਉਹ ਸਾਨੂੰ ਸਕੂਨ ਜਿਹੜਾ ਹੈ ਇਹ ਧਾਰਮਿਕ ਤੇ ਸਮਾਜ ਦੀ ਸੇਵਾ ਕਰਨ ਦੇ ਵਿੱਚ ਸਕੂਨ ਮਿਲਿਆ ਹੈ। ਉਹ ਜੋ ਸਿਆਸੀ ਹਿੱਸਾ ਸੀ ਕਿਸੇ ਸਮੇਂ ਸਾਡੀ ਜ਼ਿੰਦਗੀ ਦਾ, ਉਹ ਸਾਨੂੰ ਭੁੱਲ ਵੀ ਚੁੱਕਿਆ ਹੈ, ਪਰ ਜੋ ਸੇਵਾ ਸੰਗਤ ਦੀ ਜਾਂ ਮਤਲਬ ਸਾਡੇ ਦੁਖੀਆਂ ਦੀ, ਮਰੀਜ਼ਾਂ ਦੀ ਸੇਵਾ ਕਰਕੇ ਸਾਨੂੰ ਸਕੂਨ ਮਿਲਿਆ, ਉਹ ਸਾਨੂੰ ਕਿਤੇ ਵੀ ਨਹੀਂ ਮਿਲਿਆ, ਨਾ ਕਿਤੇ ਮਿਲ ਸਕਦਾ।
ਜਥੇਦਾਰ ਜੀ, ਇਹ ਜੇ ਤੁਸੀਂ ਜਿਹੜੀ ਮੁਹਿੰਮ ਚਲਾਈ ਹੈ, ਇਹ 'ਚ ਤੁਹਾਨੂੰ ਪਰਿਵਾਰ ਦਾ ਔਰ ਦੋਸਤਾਂ ਮਿੱਤਰਾਂ ਦਾ ਕਿਹੋ ਜਿਹਾ ਸਹਿਯੋਗ ਮਿਲਿਆ ਔਰ ਕਿਹੋ ਜਿਹਾ ਤੁਸੀਂ ਮਹਿਸੂਸ ਕਰਦੇ ਹੋ?
ਦੇਖੋ, ਪਰਿਵਾਰ ਤੇ ਬਿਨਾਂ ਤਾਂ ਤੁਸੀਂ ਜੇ ਸੱਚ ਪੁੱਛੋ ਤਾਂ ਗੁਰਦੁਆਰੇ ਮੱਥਾ ਟੇਕਣ ਨਹੀਂ ਜਾ ਸਕਦੇ ਸਮੇਂ ਨਾਲ, ਜੇ ਪਰਿਵਾਰ ਦਾ ਸਹਿਯੋਗ ਨਾ ਹੋਵੇ। ਇਹ ਬਹੁਤ ਵੱਡੇ ਕਾਰਜ ਕਰਨ ਦਾ ਸਭ ਤੋਂ ਵੱਡਾ ਹਿੱਸਾ, ਰੱਬ ਜਿੰਨਾ ਹਿੱਸਾ ਸਾਨੂੰ ਪਰਿਵਾਰ ਵੱਲੋਂ ਮਿਲਿਆ। ਪਰਿਵਾਰ ਸਾਡਾ ਨਾਲ ਜੁੜ ਕੇ ਜਿੱਥੇ ਅਸੀਂ ਅੱਧੀ ਰਾਤ ਨੂੰ ਵੀ ਕਹਿੰਦੇ ਪਰਿਵਾਰ ਸਭ ਤੋਂ ਮੂਹਰੇ ਚੱਲਦਾ ਏ। ਇਸ ਤੋਂ ਵੱਡਾ ਹਿੱਸਾ ਸਾਨੂੰ ਮੈਂਬਰਾਂ ਤੋਂ ਮਿਲਦਾ ਏ, ਜਿਹੜੇ ਮੈਂਬਰਾਂ ਨੂੰ ਜਿੱਥੇ ਵੀ ਹਾਕ ਮਾਰਦੇ ਉਸੇ ਉੱਥੇ ਮੈਂਬਰ ਖੜੇ ਹੁੰਦੇ ਆ। ਸਾਡੇ ਇਸ ਸੋਸਾਇਟੀ ਦੇ ਸਕੱਤਰ ਡਾਕਟਰ ਰਾਮ ਆਸਰਾ ਸਿੰਘ ਜੀ, ਹਰਜਿੰਦਰ ਸਿੰਘ ਜੀ ਗੱਜਪੁਰ, ਸਾਡੇ ਨਿਰਮਲ ਸਿੰਘ ਜੀ ਹਰੀਵਾਲ, ਗੁਰਬਚਨ ਸਿੰਘ ਜੀ ਲੋਧੀਪੁਰ ਤੇ ਗੁਰਦੇਵ ਸਿੰਘ ਜੀ ਰਾਏਪੁਰ ਸਾਨੀ, ਇਸੇ ਤਰ੍ਹਾਂ ਪਰਮਜੀਤ ਸਿੰਘ ਜੀ ਬੜਲ, ਇਹ ਸਾਰੇ ਮੈਂਬਰ ਰਲ ਮਿਲ ਕੇ ਇਸੇ ਤਰ੍ਹਾਂ ਕੰਮ ਕਰਦੇ ਆ ਕਿ ਸਾਨੂੰ ਐ ਨਹੀਂ ਪਤਾ ਲੱਗਦਾ ਕਿ ਅਸੀਂ ਭਾਈ ਭਾਈ ਹੈ ਜਾਂ ਅਸੀਂ ਕਿਸੇ ਹੋਰ ਪਿੰਡਾਂ ਦੇ ਆ ਜਾਂ ਹੋਰ ਜਾਤ ਬਰਾਦਰੀ ਦੇ ਆ। ਸਾਡੀ ਸੋਸਾਇਟੀ ਦੇ ਵਿੱਚ ਹਰ ਬਰਾਦਰੀ ਦਾ ਵਿਅਕਤੀ ਹੈ। ਕੈਪਟਨ ਤਰਸੇਮ ਸਿੰਘ ਜੀ ਤੇ ਹੋਰ ਵੀ ਬੜੇ ਲੋਕ ਸਾਡੀ ਇਸ ਸੋਸਾਇਟੀ ਦੇ ਵਿੱਚ ਹੈ, ਇੰਨੇ ਨਾਂ ਨਹੀਂ ਲੈ ਜਾ ਸਕਦੇ। ਇਹ ਤਾਂ ਸਿਰਫ ਸਾਡੀ ਜਿਹੜੇ ਵਰਕ ਕਰਦੇ ਆ ਚੌਵੀ ਘੰਟੇ ਉਹ ਵਿਅਕਤੀ ਹੈ। ਬਲਦੇਵ ਸਿੰਘ ਜੀ ਨਿੱਕੂਵਾਲ, ਦਮੋਦਰ ਸਿੰਘ ਜੀ, ਮਿਹਰ ਸਿੰਘ ਜੀ, ਬਹੁਤ ਨਾਂ ਹੈ, ਮਾਸਟਰ ਹਰੀਸ਼ ਚੰਦਰ ਜੀ, ਇਹ ਸਾਰੇ ਸਾਡੇ ਮੈਂਬਰ ਐਸੇ ਆ ਜਿਹੜੇ ਹਰ ਦਮ ਸਾਡੇ ਨਾਲ ਖੜੇ ਆ, ਹਰ ਦਮ ਹਰ ਕੰਮ ਲਈ ਤਿਆਰ ਰਹਿੰਦੇ ਆ। ਇਸੇ ਕਰਕੇ ਸਾਰੇ ਕਾਰਜ ਜਿਹੜੇ ਚੜ੍ਹਦੀ ਕਲਾ 'ਚ ਹੋ ਰਹੇ ਆ। ਸੋ ਅਸੀਂ ਮੈਂ ਇਹਨਾਂ ਮੈਂਬਰਾਂ ਦਾ ਵੀ ਧੰਨਵਾਦ ਕਰਦਾ, ਨਾਲ ਤੁਹਾਡਾ ਚੈਨਲ ਵਾਲਿਆਂ ਦਾ ਵੀ ਧੰਨਵਾਦ ਕਰਦਾ। Ajit, ਮੈਂ ਆਪ ਜੀ ਦੇ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਦੇ ਲਈ ਆਪ ਜੀ ਨੇ ਜੋ ਤੁਹਾਡਾ ਯੋਗਦਾਨ ਬਣਦਾ ਹੈ ਤੁਸੀਂ ਪਾ ਰਹੇ ਹੋ ਅਤੇ ਤੁਹਾਡਾ ਮੈਂ ਤਹਿ ਦਿਲੋਂ ਧੰਨਵਾਦ ਹੈ, ਜਿਨ੍ਹਾਂ ਦੇਸ਼ਾਂ ਵਿਦੇਸ਼ਾਂ ਤੱਕ ਇਹ ਗੱਲ ਪਹੁੰਚਾਉਣੀ ਹੈ ਤੇ ਇਸ ਗੱਲ ਨੂੰ ਪੁੱਜਦੇ ਸਾਰ ਹੀ ਲੋਕਾਂ ਨੂੰ ਵੀ ਸਕੂਨ ਮਿਲ ਸਕਦਾ ਹੈ, ਸਾਨੂੰ ਵੀ ਸਕੂਨ ਮਿਲ ਸਕਦਾ ਹੈ, ਫਾਈਨੈਂਸ਼ੀਅਲੀ ਵੀ ਸਕੂਨ ਸਾਡੀ ਸੁਸਾਇਟੀ ਨੂੰ ਫਾਇਦਾ ਮਿਲ ਸਕਦਾ ਹੈ। ਸੋ ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹੋ ਜਿਹੇ ਕੰਮਾਂ ਕਾਰਾਂ ਨੂੰ ਅੱਗੇ ਲੈ ਕੇ ਜਾਣਾ ਤੁਹਾਡਾ ਹੀ ਕੰਮ ਹੈ, ਤੁਸੀਂ ਉਹ ਇਸ ਕਾਰਜ ਦੇ ਹਿੱਸੇਦਾਰ ਹੈ। ਧੰਨਵਾਦ।
ਅੱਜ ਅਸੀਂ ਜਿਹੜੀ ਹੈ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਜਥੇਦਾਰ ਸੁਰਿੰਦਰ ਸਿੰਘ ਜੀ ਮਟੌਰ ਅਤੇ ਪੂਰੀ ਸੰਸਥਾ ਵੱਲੋਂ ਜਿਹੜੇ ਸਮਾਜ ਭਲਾਈ ਲਈ ਕੀਤੇ ਕਾਰਜਾਂ ਦੀ ਜਾਣਕਾਰੀ ਹਾਸਲ ਕੀਤੀ। ਇਹ ਸੰਸਥਾ ਜਥੇਦਾਰ ਮਟੌਰ ਆਪ ਇੱਕ ਬਹੁਤ ਵੱਡੀ ਸੰਸਥਾ ਹੈ ਜਿਹੜੇ ਸਰਗਰਮ ਰਹਿੰਦੇ ਆ, ਔਰ ਅਸੀਂ ਇਹਨਾਂ ਦਾ ਜਿਹੜਾ ਜੋ ਜੋ ਇਨੀ ਕਾਰਜ ਕੀਤੇ ਆ ਉਹਨਾਂ ਦਾ ਵਿਚਾਰ ਵਟਾਂਦਰਾ ਕੀਤਾ। ਸ਼੍ਰੀ ਅਨੰਦਪੁਰ ਸਾਹਿਬ ਤੋਂ ਜਰਨੈਲ ਸਿੰਘ ਨਿੱਕੂਆ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।